ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਾਨਾ ਪਿੰਡ, ਭਾਰਤ ਦਾ ਆਖਰੀ ਪਿੰਡ। ਅੱਜ ਆਪਾਂ ਘੁੰਮਾਂਗੇ। ਉਹ ਮੰਦਿਰ ਆ ਜਿਹੜਾ, ਉਹ ਮੁੱਖ ਮੰਦਿਰ ਆ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਆਪਾਂ ਪਿਛਲੀਆਂ ਵੀਡੀਓ ਪਾਈਆਂ ਨੇ, ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹਾਂ ਤੇ ਆਪਾਂ ਇਸ ਸਮੇਂ ਹੈਗੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਵਿਖੇ। ਤੇ ਅੱਜ ਆਪਾਂ ਜਾ ਰਹੇ ਹਾਂ ਬਦਰੀਨਾਥ ਨੂੰ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ। ਤੇ ਚੱਲਦੇ ਹਾਂ ਆਪਾਂ ਇੱਥੋਂ ਜਿਹੜੀ ਉਹ ਗੱਡੀ ਬੁੱਕ ਕੀਤੀ ਹੈ, ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਬਦਰੀਨਾਥ ਧਾਮ ਆ ਜਿਹੜਾ, ਉਹਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਤੇ ਜਿਹੜਾ ਇੰਡੀਆ ਦਾ ਫਸਟ ਜਾਂ ਲਾਸਟ ਵਿਲੇਜ ਵੀ ਕਿਹਾ ਜਾਂਦਾ Manna village, ਉਹ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਸੋ ਚੱਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ ਤੇ ਬਾਈ ਹੋਣੀ ਆਪਣੇ ਨਾਲ ਨੇ। ਗੱਡੀ ਇੱਕ ਸਾਰਿਆਂ ਨੇ ਇਕੱਠੀ ਬੁੱਕ ਕਰ ਲਈ ਤੇ ਕਿੰਨੇ 'ਚ ਗੱਡੀ ਬੁੱਕ ਹੋਈ ਆ, ਕਿੱਥੋਂ ਗੱਡੀ ਮਿਲਣੀ ਆ, ਉਹ ਸਾਰੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਪਹਿਲਾਂ ਗੱਡੀ ਕੋਲੇ ਪਹੁੰਚਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ। ਆਹ ਗੱਡੀ ਆਪਾਂ ਬੁੱਕ ਕੀਤੀ ਆ ਬਦਰੀਨਾਥ ਧਾਮ ਵਾਸਤੇ ਤੇ ਮਾਨਾ ਪਿੰਡ ਵਾਸਤੇ, ਤੇ 3500 ਰੁਪਈਆਂ ਦੇ ਵਿੱਚ ਗੱਡੀ ਹੋਈ ਆ ਇਹ। ਤੇ ਅਸੀਂ ਹੈਗੇ ਆ 10 ਜਾਣੇ, 10 ਜਾਣੇ ਆ ਬਾਈ ਆਪਾਂ ਟੋਟਲ ਨਾ, ਹਾਂ 10 ਜਾਣੇ। ਤੇ ਚੱਲਦੇ ਆ। ਹਾਂ, ਤੇ ਇਧਰੋਂ ਬੁੱਕ ਕੀਤੀ ਆ ਸ਼ਿਵਮ ਟੂਰ ਐਂਡ ਟਰੈਵਲਸ ਤੋਂ, ਤੇ ਚੱਲਦੇ ਆ ਬਦਰੀਨਾਥ ਧਾਮ ਵੱਲ ਨੂੰ। ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ ਨੇੜੋਂ ਹੀ ਆਪਾਂ ਨੂੰ ਗੱਡੀ ਜਿਹੜੀ ਇਹ ਮਿਲ ਗਈ ਹਨਾ। ਤੇ 10 ਜਾਣੇ ਆਪਾਂ ਆਰਾਮ ਨਾਲ ਬੈਠ ਗਏ ਇਹ ਗੱਡੀ ਦੇ ਵਿੱਚ, ਤੇ 3500 ਰੁਪਈਆਂ ਦੇ ਵਿੱਚ ਇਹ ਗੱਡੀ ਹੋਈ ਆ। ਜਿਵੇਂ ਆਪਾਂ ਹੁਣ ਮਾਨਾ ਪਿੰਡ ਵੀ ਘੁੰਮ ਕੇ ਆਵਾਂਗੇ ਨਾਲ, ਜਿਹੜਾ ਫਸਟ ਜਾਂ ਲਾਸਟ ਵਿਲੇਜ ਜਿਹੜਾ ਉਹ ਕਹਿ ਦਿੰਦਾ। ਤੇ ਕਿੰਨੇ ਕਿਲੋਮੀਟਰ ਆ ਬਾਈ ਬਦਰੀਨਾਥ? ਕਿੰਨੇ ਕਿਲੋਮੀਟਰ ਹੈ? ਹਾਂਜੀ, 25 ਕਿਲੋਮੀਟਰ ਹੈ। ਤੇ ਇੱਥੋਂ ਬਾਈ ਹੁਣੀ ਕਹਿੰਦੇ 25 ਕਿਲੋਮੀਟਰ ਹੈ ਬਦਰੀਨਾਥ। ਇੱਥੇ ਪਿੱਛੇ ਆਈ ਸੀ ਚੈੱਕ ਪੋਸਟ, ਉੱਥੇ ਉਹਨਾਂ ਨੇ ਆਪਣੀ ਰਜਿਸਟ੍ਰੇਸ਼ਨ ਚੈੱਕ ਕੀਤੀ ਹੈ। ਜੇ ਤੁਸੀਂ ਵੀ ਬਦਰੀਨਾਥ ਧਾਮ ਜਾਣਾ ਤਾਂ ਆਪਦੀ ਰਜਿਸਟ੍ਰੇਸ਼ਨ ਕਰਵਾ ਕੇ ਲੈ ਕੇ ਆਇਓ। ਉਹ ਹੇਮਕੁੰਟ ਸਾਹਿਬ ਦੀ ਜਦੋਂ ਆਪਾਂ ਰਜਿਸਟ੍ਰੇਸ਼ਨ ਕਰਦੇ ਹਾਂ ਉਹਦੇ ਨਾਲ ਹੀ ਹੋ ਜਾਂਦੀ ਆ। ਤੇ ਇਹ ਰਸਤਾ ਜਾਂਦਾ ਸਾਰਾ ਬਦਰੀਨਾਥ ਧਾਮ ਨੂੰ, ਤੇ ਵਧੀਆ ਰੋਡ ਬਣਿਆ ਹੋਇਆ, ਬਾਕੀ ਉੱਚੇ ਉੱਚੇ ਪਹਾੜ। ਤੇ ਇੱਥੇ ਆ ਕੇ ਟੈਂਪਰੇਚਰ ਸਹੀ ਹੋ ਗਿਆ ਕਿਉਂਕਿ ਗੋਬਿੰਦ ਘਾਟ ਇੰਨੀ ਠੰਡ ਨਹੀਂ ਪੈਂਦੀ ਹੈਗੀ। ਸ਼ਾਮ ਦੇ ਟਾਈਮ ਜੈਕਟਾਂ ਵਗੈਰਾ ਪਾਉਣੀਆਂ ਪੈਂਦੀਆਂ ਨੇ। ਜਦੋਂ ਆਪਾਂ ਬਦਰੀਨਾਥ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਆਉਂਦੀਆਂ ਨੇ। ਤੇ ਇਹ ਡੈਮ ਹੈ ਬਾਈ ਜੀ, ਡੈਮ ਹੈ ਬਾਈ ਹੁਣੀ ਕਹਿੰਦੇ ਡੈਮ ਹੈ ਇਹ। ਤੇ ਇੱਥੇ ਕਿਆ ਨਾਮ ਹੈ ਬਾਈ ਇਸਕਾ? ਜੇਪੀ ਡੈਮ ਜੀ, ਵਿਸ਼ਨੂੰ ਪ੍ਰਯਾਗ ਡੈਮ ਆ ਬਾਈ ਹੁਣੀ ਕਹਿੰਦੇ। ਤੇ ਬਹੁਤ ਸੋਹਣਾ ਰਸਤਾ ਜਿਹੜਾ ਗੋਬਿੰਦ ਘਾਟ ਸਾਹਿਬ ਤੋਂ ਬਦਰੀਨਾਥ ਨੂੰ ਜਾਂਦਾ, ਤੇ ਬਹੁਤ ਸੋਹਣੇ ਨਜ਼ਾਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਤੇ ਰੋਡ ਵਗੈਰਾ ਪੂਰੇ ਵਧੀਆ ਨੇ ਇੱਥੇ। ਤੇ ਜਿਹੜੇ ਇਹ ਰੋਡ ਨੇ ਇਹ BRO ਬਣਾਉਂਦੀ ਆ, ਬਾਰਡਰ ਰੋਡ ਆਰਗੇਨਾਈਜੇਸ਼ਨ, ਕਿਉਂਕਿ ਇਹ ਬਾਰਡਰ ਏਰੀਆ ਚੀਨ ਦਾ ਬਾਰਡਰ ਇੱਥੇ ਨਾਲ ਲੱਗ ਜਾਂਦਾ। ਤੇ ਜਿਹੜਾ ਮਾਨਾ ਪਿੰਡ ਆ ਉਹ ਚੀਨ ਦੇ ਬਾਰਡਰ ਤੋਂ ਨੇੜੇ ਹੀ ਰਹਿ ਜਾਂਦਾ। ਤੇ ਬਾਈ ਬਾਰਡਰ ਕੇ ਪਾਸ ਤੋਂ ਨਹੀਂ ਜਾਣੇ ਦੇਤੇ ਹੋਂਗੇ ਨਾ? ਕਾਫੀ है। कितना दूर है Manna village border से?
50-60 किलोमीटर।
50-60 किलोमीटर है। ठीक है जी।
आर्मी रहती है।
आर्मी रहती है, तो परमिशन लेके जाना पड़ता है, परमिट लेना पड़ता है।
बिना परमिशन के नहीं जाते। परमिट लेना।
हाँ, परमिट लेना पड़ता है।
ਇੱਕ ਜਗ੍ਹਾ ਪੁਲ ਟੁੱਟ ਗਿਆ ਸੀ, ਉਹਨੇ ਕਦੇ ਪੱਥਰ ਨਾਲ।
ਸਾਹਮਣੇ ਆਇਆ ਬੋਰਡ ਬਦਰੀਨਾਥ 10 ਕਿਲੋਮੀਟਰ ਤੇ ਮਾਨਾ 14 ਕਿਲੋਮੀਟਰ ਤੇ ਮਾਨਾ ਪਾਸ 64 ਕਿਲੋਮੀਟਰ। ਤੇ ਬਹੁਤ ਸੋਹਣਾ ਰਾਹ ਬਦਰੀਨਾਥ ਨੂੰ ਜਾਂਦਾ, ਬਹੁਤ ਹਾਈਟ ਤੇ ਆ ਬਦਰੀਨਾਥ ਵੀ, ਉੱਚੇ ਉੱਚੇ ਪਹਾੜ।
ਚੱਕਦਾ ਬਾਈ ਯਾਰ ਸੀਸਾ ਜਿਹਾ ਇਹਦਾ ਮਿੱਟੀ ਐ ਨਾ ਚੱਕਣਾ ਚੁੱਕਦਾ ਮਿੰਟ ਚ।
ਆਪਾਂ ਪਹੁੰਚ ਗਏ ਜੀ ਬਦਰੀਨਾਥ ਧਾਮ ਦੇ ਨੇੜੇ ਤੇ ਬਾਈ ਆਪਾਂ ਨੂੰ ਪਾਰਕਿੰਗ ਦੇ ਵਿੱਚ ਉਤਾਰੂਗਾ ਜਿੱਥੇ ਤੱਕ ਗੱਡੀਆਂ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਬਦਰੀਨਾਥ ਧਾਮ ਦੇ ਦਰਸ਼ਨ ਕਰਨ। ਤੇ ਆਹ ਸਾਰੀਆਂ ਇੱਥੇ ਗੱਡੀਆਂ ਆਉਂਦੀਆਂ ਨੇ ਹਨਾ, ਟਰੈਵਲਰ ਵੈਨਾਂ, ਬਾਕੀ ਹੋਰ ਜਿਹੜੇ ਚਾਰ ਧਾਮ ਯਾਤਰਾ ਕਰਨ ਆਉਂਦੇ ਨੇ। ਇਹ ਚਾਰ ਧਾਮਾਂ ਦੇ ਵਿੱਚੋਂ ਇੱਕ ਇਹ ਧਾਮ ਆ, ਜਿਹੜੇ ਚਾਰ ਧਾਮ ਨੇ, ਜਿਵੇਂ ਕੇਦਾਰਨਾਥ ਹੋ ਗਿਆ ਜਾਂ ਹੋਰ ਧਾਮ ਹੋ ਗਏ, ਉਸੇ ਤਰ੍ਹਾਂ ਹੀ ਬਦਰੀਨਾਥ ਧਾਮ ਆ। ਬਾਕੀ ਇੱਥੇ ਹੋਟਲ ਵਗੈਰਾ ਬਹੁਤ ਬਣੇ ਹੋਏ ਨੇ, ਬਹੁਤ ਇੱਥੇ ਮਤਲਬ ਸ਼ਰਧਾਲੂ ਉੱਪਰ ਰੁਕਦੇ ਵੀ ਨੇ ਆ ਕੇ, ਤੇ ਇੱਥੇ ਸਟੇ ਜਾਂ ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਨੇ। ਆਹ ਗੱਡੀ ਦੇ ਵਿੱਚ ਆਪਾਂ ਆਏ ਆ ਉੱਪਰ ਤੱਕ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਤੇ ਬਾਈ ਨੇ ਇੱਥੇ ਆਪਾਂ ਨੂੰ ਪਾਰਕਿੰਗ ਦੇ ਵਿੱਚ ਉਤਾਰਤਾ। ਤੇ ਇੱਥੋਂ ਜਿਹੜੀ ਮੰਦਿਰ ਦੀ ਦੂਰੀ ਹੈ, ਬਦਰੀਨਾਥ ਧਾਮ ਦੀ ਦੂਰੀ ਹੈ, ਉਹ 500 ਮੀਟਰ ਹੈ। 500 ਮੀਟਰ ਆਪਾਂ ਨੂੰ ਪੈਦਲ ਜਾਣਾ ਪਊਗਾ। ਤੇ ਇੱਥੇ ਬਹੁਤ ਸਾਰੇ ਹੋਟਲ ਵਗੈਰਾ ਹੈਗੇ ਨੇ, ਜੇ ਤੁਸੀਂ ਰਹਿਣਾ ਤਾਂ ਇੱਥੇ ਤੁਸੀਂ ਰਹਿ ਵੀ ਸਕਦੇ ਹੋ। ਬਾਕੀ ਪਾਰਕਿੰਗਾਂ ਗੱਡੀਆਂ ਵਾਸਤੇ ਬਹੁਤ ਸਾਰੀਆਂ ਹੈਗੀਆਂ ਨੇ, ਜਿਵੇਂ ਆਹ ਸਾਹਮਣੇ ਪੇਡ ਪਾਰਕਿੰਗ ਹੈਗੀ ਆ ਨਾ, ਜਿਵੇਂ ਬਹੁਤ ਸਾਰੇ ਸ਼ਰਧਾਲੂ ਇੱਥੇ ਰਹਿ ਕੇ ਵੀ ਜਾਂਦੇ ਨੇ। ਤੇ ਚੱਲਦੇ ਹਾਂ 500 ਮੀਟਰ ਪੈਦਲ ਚੱਲ ਕੇ ਪਹੁੰਚਦੇ ਹਾਂ ਬਦਰੀਨਾਥ ਧਾਮ। ਤੇ ਇੱਥੇ ਆਹ ਟਾਈਮ ਮਤਲਬ ਹਵਾ ਠੰਡੀ ਠੰਡੀ ਚੱਲਣ ਲੱਗ ਜਾਂਦੀ ਆ। ਗੱਡੀ ਦੇ ਵਿੱਚ ਅਸੀਂ ਟੀ-ਸ਼ਰਟਾਂ ਦੇ ਵਿੱਚ ਆਏ ਆ, ਪਰ ਇੱਥੇ ਹੁਣ ਜੈਕਟਾਂ ਪੈ ਗਈਆਂ। ਤੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਬਦਰੀਨਾਥ ਧਾਮ ਦੇ, ਪਹੁੰਚਦੇ ਹਾਂ। ਹੋਰ ਬਾਈ ਵਧੀਆ ਰਹੀ ਯਾਤਰਾ ਸਾਰੀ?
ਵਧੀਆ ਵੀਰੇ, ਯਾਤਰਾ ਬਹੁਤ ਵਧੀਆ ਰਹੀ।
ਹਾਂ, ਤੇ ਜਿਹੜਾ ਆਪਣਾ ਥੱਲਿਓਂ ਆਪਾਂ ਬਦਰੀਨਾਥ ਨੂੰ ਆਉਂਦੇ ਹਾਂ ਉੱਪਰ ਨੂੰ, ਉਹ ਵੀ ਬਹੁਤ ਸੋਹਣਾ ਰਸਤਾ ਤੇ ਆਲਾ ਦੁਆਲਾ ਹਨਾ ਬਾਈ?
ਹਾਂਜੀ ਹਾਂ, ਬਹੁਤ ਵਧੀਆ ਰਸਤਾ ਸੀ, ਸੜਕਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ।
ਹਾਂ, ਵਧੀਆ ਰੋਡ ਬਣਿਆ ਹੋਇਆ, ਆਲੇ ਦੁਆਲੇ ਦਾ ਨਜ਼ਾਰਾ ਬਹੁਤ ਦੇਖਣ ਵਾਲਾ।
ਬਹੁਤ ਵਧੀਆ।
ਤੇ ਇੱਥੇ ਬੋਰਡ ਆਇਆ ਸ਼੍ਰੀ ਬਦਰੀਨਾਥ ਮੰਦਿਰ, ਤੇ ਇਹ ਜਿਹੜਾ ਉਹ ਰਸਤਾ ਜਾਂਦਾ ਮੰਦਿਰ ਨੂੰ ਹਨਾ, ਜਿਹੜਾ ਐਰੋ ਲੱਗਿਆ ਹੋਇਆ। ਤੇ ਚੱਲਦੇ ਹਾਂ, ਪਹੁੰਚਦੇ ਹਾਂ। ਪਹਿਲੀ ਵਾਰ ਆਪਾਂ ਆਏ ਹਾਂ ਬਦਰੀਨਾਥ ਧਾਮ ਤੇ। ਪਿਛਲੀ ਵਾਰ ਜਦੋਂ ਅਸੀਂ ਆਏ ਸੀਗੇ ਹੇਮਕੁੰਟ ਸਾਹਿਬ ਤਾਂ ਉੱਥੋਂ ਹੀ ਵਾਪਸ ਚਲੇ ਗਏ ਸੀ, ਤੇ ਐਤਕੀ ਸਬੱਬ ਬਣਿਆ ਇਸ ਵਾਰ ਤੇ ਮੌਕਾ ਮਿਲਿਆ ਆਪਾਂ ਨੂੰ। ਤੇ ਜਿਹੜਾ ਰਸਤਾ ਮੰਦਿਰ ਨੂੰ ਜਾਂਦਾ ਹਨਾ, ਸ਼੍ਰੀ ਬਦਰੀਨਾਥ ਮੰਦਿਰ ਨੂੰ ਜਾਂਦਾ, ਉਹ ਰਸਤੇ ਦੇ ਵਿੱਚ ਸਾਰੀ ਮਾਰਕੀਟ ਹੈ। ਇੱਥੇ ਬਹੁਤ ਸਾਰਾ ਮਤਲਬ ਸਮਾਨ, ਇੱਥੇ ਦੁਕਾਨਾਂ ਕੱਪੜੇ ਵਾਲੀਆਂ ਜਾਂ ਹੋਰ ਕੁਝ ਨਿਸ਼ਾਨੀਆਂ ਤੁਸੀਂ ਲੈ ਕੇ ਜਾਣੀਆਂ ਨੇ, ਬੈਗ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇਗੀਆਂ ਰਸਤੇ ਦੇ ਵਿੱਚ। ਤੇ ਪਾਰਕਿੰਗ ਤੇ ਤੋਂ ਤੁਹਾਨੂੰ ਕਾਫੀ ਜਿਹੜਾ ਉਹ ਪੈਦਲ ਤੁਰਨਾ ਪੈਂਦਾ। ਤੇ ਜਿਵੇਂ ਪਿੱਛੇ 500 ਮੀਟਰ ਲਿਖਿਆ ਹੋਇਆ ਸੀਗਾ, ਮੇਰੇ ਖਿਆਲ 'ਚ 500 ਮੀਟਰ ਤੋਂ ਜ਼ਿਆਦਾ ਹੀ ਤੁਰਨਾ ਪੈਂਦਾ ਹੋਊਗਾ ਪੈਦਲ। ਆਪਾਂ ਪਹੁੰਚ ਗਏ ਜੀ ਬਦਰੀਨਾਥ ਧਾਮ ਦੇ ਨੇੜੇ। ਮੁੱਖ ਜਿਹੜਾ ਇੱਥੇ ਮੰਦਿਰ ਹੈ ਭਗਵਾਨ ਵਿਸ਼ਨੂੰ ਦਾ, ਇੱਥੇ ਮੁੱਖ ਮੰਦਿਰ ਹੈ। ਉਹ ਮੰਦਿਰ ਆ ਜਿਹੜਾ ਉਹ ਮੁੱਖ ਮੰਦਿਰ ਆ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਭਗਵਾਨ ਵਿਸ਼ਨੂੰ ਜੀ ਦਾ ਇਹ ਮੰਦਿਰ ਹੈ।
ਤੇ ਬਹੁਤ ਇੱਥੇ ਸੰਗਤਾਂ ਦਾ ਭਾਰੀ ਇਕੱਠ ਹੈ, ਬਹੁਤ ਰਸ਼ ਆ ਸੰਗਤਾਂ ਦਾ। ਤੇ ਇੱਥੇ ਨਾਲ ਆ ਨਦੀ ਵਗਦੀ ਆ ਬਹੁਤ ਤੇਜ਼। ਤੇ ਚੱਲਦੇ ਆ ਆਪਾਂ ਮੰਦਿਰ ਦੇ ਨੇੜੇ ਪਹੁੰਚਦੇ ਆ। ਤੇ ਇੱਥੇ ਇੱਕ ਤਪਤ ਕੁੰਡ ਵੀ ਬਣਿਆ ਹੋਇਆ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਤੇ ਸੰਗਤ ਇੰਨੀ ਕੁ ਜ਼ਿਆਦਾ ਆ ਨਾ ਵੀ ਬਹੁਤ ਜ਼ਿਆਦਾ ਲਾਈਨਾਂ ਲੱਗੀਆਂ ਹੋਈਆਂ ਨੇ ਮੱਥਾ ਟੇਕਣ ਨੂੰ। ਜ਼ੂਮ ਕਰਕੇ ਆਪਾਂ ਦਿਖਾ ਦਿੰਦੇ ਆ। ਇਹ ਸਾਰਾ ਮੰਦਿਰ ਹੈ ਬਦਰੀਨਾਥ ਜੀ ਦਾ, ਤੇ ਆਹ ਰਸਤਾ ਜਾਂਦਾ ਮੰਦਿਰ ਦੇ ਨੇੜੇ ਨੂੰ। ਤੇ ਸੰਗਤਾਂ ਦਾ ਇੱਥੇ ਬਹੁਤ ਭਾਰੀ ਇਕੱਠ ਆ, ਕਿਉਂਕਿ ਹੁਣ ਜਿਵੇਂ ਸਕੂਲਾਂ ਨੂੰ ਛੁੱਟੀਆਂ ਵੀ ਹੋ ਗਈਆਂ ਤਾਂ ਫੈਮਲੀਆਂ ਦੀਆਂ ਫੈਮਲੀਆਂ ਪਰਿਵਾਰ ਸਮੇਤ ਆਪਦੇ ਬੱਚਿਆਂ ਸਮੇਤ ਸਾਰੇ ਇੱਥੇ ਦਰਸ਼ਨਾਂ ਦੇ ਲਈ ਆਉਂਦੇ ਨੇ। ਤੇ ਇਹ ਜਿਹੜਾ ਬਦਰੀਨਾਥ ਧਾਮ ਆ, ਇਹ ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਆ। ਜਿਵੇਂ ਕੇਦਾਰਨਾਥ ਆ, ਉਸੇ ਤਰ੍ਹਾਂ ਇਹ ਆ ਬਦਰੀਨਾਥ। ਹਿੰਦੂ ਧਰਮ ਦਾ ਬਹੁਤ ਪ੍ਰਸਿੱਧ ਮੰਦਿਰ ਆ ਇਹ, ਤੇ ਬਹੁਤ ਵੱਡਾ ਜਿਹੜਾ ਇਹ ਧਾਮ ਆ ਹਿੰਦੂ ਧਰਮ ਦਾ। ਤੇ ਇੱਥੋਂ ਨਦੀ ਜਿਹੜੀ ਉਹ ਵਗਦੀ ਆ, ਨਦੀ ਦਾ ਪੁਲ ਆਪਾਂ ਕ੍ਰਾਸ ਕਰ ਰਹੇ ਆ। ਬਹੁਤ ਤੇਜ਼ ਵਹਾਅ ਨਦੀ ਦਾ। ਤੇ ਇਹ ਨਦੀ ਵੀ ਅਲਕਨੰਦਾ ਹੀ ਆ, ਅਲਕਨੰਦਾ ਨਦੀ ਉਹ ਲੰਘਦੀ ਆ ਧਾਮ ਦੇ ਨੇੜੋਂ ਦੀ। ਮਹਾਕੁੰਭ ਤੇ ਨਹੀਂ ਆਪਾਂ ਇਕੱਠ ਦੇਖਿਆ ਸੀ ਸੰਗਤਾਂ ਦਾ, ਤੇ ਅੱਜ ਮਹਾਕੁੰਭ ਤੋਂ ਬਾਅਦ ਚੋਂ ਹੁਣ ਇਕੱਠ ਦੇਖ ਰਹੇ ਹਾਂ। ਚਾਰੇ ਪਾਸੇ ਆਪਾਂ ਦੇਖਾਂਗੇ ਸੰਗਤਾਂ ਦਾ ਆਪਾਂ ਨੂੰ ਇਕੱਠ ਹੀ ਇਕੱਠ ਮਿਲੂਗਾ, ਜਿਹੜੀ ਮਰਜ਼ੀ ਸਾਈਡ ਦੇਖ ਲਓ, ਬਹੁਤ ਭਾਰੀ ਇਕੱਠ ਹੈ। ਤੇ ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਵੱਖ-ਵੱਖ ਸਟੇਟਾਂ 'ਚੋਂ ਇੱਥੇ ਦਰਸ਼ਨ ਕਰਨ, ਹਨਾ। ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਉੱਤਰਾਖੰਡ ਦੇ ਵਿੱਚ, ਉਹ ਚਾਰੇ ਧਾਮਾਂ ਦੇ ਦਰਸ਼ਨ ਕਰਕੇ ਜਾਂਦੀਆਂ ਨੇ ਇਕੱਠੇ। ਫਿਰ ਉਹ ਆਪਦਾ ਸਾਰਾ ਮਤਲਬ ਬਣਾ ਲਾਉਂਦੇ ਨੇ, ਚਾਰ ਧਾਮਾਂ ਦੇ ਫਿਰ ਉਹ ਦਰਸ਼ਨ ਕਰਦੇ ਨੇ। ਤੇ ਉੱਪਰ ਲਿਖਿਆ ਹੋਇਆ ਸਾਹਮਣੇ ਆ ਗਿਆ ਬੋਰਡ ਵੇ ਟੂ ਦਰਸ਼ਨ। ਤੇ ਆਹ ਜਿਹੜਾ ਰਸਤਾ ਜਾਂਦਾ, ਇਹ ਮਾਰਗ ਜਾਂਦਾ ਉੱਪਰ ਮੰਦਿਰ ਵੱਲ ਨੂੰ। ਤੇ ਸਾਹਮਣੇ ਬੋਰਡ ਲੱਗਿਆ ਹੋਇਆ ਤਪਤ ਕੁੰਡ, ਤੇ ਉੱਥੇ ਹੀ ਤਪਤ ਕੁੰਡ ਆ। ਤੇ ਨਾਲੇ ਤਪਤ ਕੁੰਡ ਦੇ ਦਰਸ਼ਨ ਕਰਾਂਗੇ ਤੇ ਨਾਲੇ ਮੰਦਿਰ ਦੇ ਦਰਸ਼ਨ ਕਰਾਂਗੇ ਆਪਾਂ। ਬਹੁਤ ਰਸ਼ ਆ ਸੰਗਤਾਂ ਦਾ। ਤੇ ਆਹ ਰਸਤਾ ਮੰਦਿਰ ਨੂੰ ਜਾਂਦਾ, ਤੇ ਇਹ ਹੁਣ ਇੱਥੇ ਬਹੁਤ ਤੇਜ਼ ਮੀਂਹ ਆ ਗਿਆ, ਤਾਂ ਕਰਕੇ ਲਾਈਨ ਹੌਲੀ ਹੋ ਗਈ। ਅਸੀਂ ਲਾਈਨ ਦੇ ਵਿੱਚ ਖੜੇ ਆ ਤੇ ਬਹੁਤ ਤੇਜ਼ ਮੀਂਹ ਪੈ ਰਿਹਾ, ਬੱਦਲ ਪੂਰਾ ਘੁਲ ਗਿਆ, ਆਲੇ ਦੁਆਲੇ ਵਾਲੇ ਪਹਾੜ ਵੀ ਜਿਹੜੇ ਦਿਖਣੇ ਬੰਦ ਹੋ ਗਏ। ਬਹੁਤ ਤੇਜ਼ ਮੀਂਹ ਪੈ ਰਿਹਾ। ਇੱਕ ਯਾਰ ਆਹ ਇਧਰੋਂ ਨਾ ਵਾਛੜ ਆਈ ਜਾਂਦੀ ਆ, ਇੱਥੋਂ ਕਣੀ ਆਈ ਜਾਂਦੀਆਂ ਨੇ, ਕੋਟ ਭਿੱਜੀ ਜਾਂਦੇ ਨੇ ਸਾਡੇ ਆਹ ਸਾਰਿਆਂ ਦੇ। ਤੇ ਪਤਾ ਨਹੀਂ ਹੁਣ ਕਿੰਨਾ ਕੁ ਸਮਾਂ ਲੱਗੂ ਹਲੇ ਆਪਾਂ ਨੂੰ। ਬਾਈ ਹੋ ਗਿਆ ਉਹ ਅੱਧੇ ਪੌਣੇ ਘੰਟੇ ਤੋਂ ਵੱਧ ਨਾ, ਆਰਾਮ ਨਾਲ ਅੱਧੇ ਪੌਣੇ, ਹਾਂ 1 ਘੰਟੇ ਦੇ ਕਰੀਬ। ਆਪਾਂ ਬਦਰੀਨਾਥ ਜੀ ਦੇ ਮੰਦਿਰ ਦੇ ਦਰਸ਼ਨ ਕਰ ਲਏ ਤੇ ਮੰਦਿਰ ਦੇ ਅੰਦਰ ਵੀਡੀਓਗ੍ਰਾਫੀ ਜਿਹੜੀ ਉਹ ਅਲਾਉਡ ਨਹੀਂ ਹੈਗੀ। ਤੇ ਇਹ ਸਾਰਾ ਮੰਦਿਰ ਹੈ, ਇੱਥੋਂ ਇਹ ਮੇਨ ਜਿਹੜਾ ਉਹ ਗੇਟ ਹੈ ਤੇ ਇਹਦੇ ਅੰਦਰ ਉਹ ਮੰਦਿਰ ਆ। ਬਾਕੀ ਮੀਂਹ ਬਹੁਤ ਪੈ ਰਿਹਾ, ਬਹੁਤ ਜ਼ਿਆਦਾ ਮੀਂਹ, ਸਾਰੇ ਮੀਂਹ ਪੈਂਦੇ ਜੇ ਦਰਸ਼ਨ ਕਰੇ ਨੇ ਆਪਾਂ। ਬਹੁਤ ਭਾਰੀ ਇਕੱਠ ਆ ਸੰਗਤਾਂ ਦਾ।
ਤੇ ਇਹ ਵੀ ਉਸੇ ਤਰ੍ਹਾਂ ਜਿਵੇਂ ਹੇਮਕੁੰਟ ਸਾਹਿਬ ਦੇ ਕਪਾਟ ਖੁੱਲ੍ਹਦੇ ਨੇ, ਉਸੇ ਤਰ੍ਹਾਂ ਇਹ ਵੀ 5-6 ਮਹੀਨਿਆਂ ਲਈ ਖੁੱਲ੍ਹਦਾ, ਕਿਉਂਕਿ ਸਾਰਾ ਆਲੇ ਦੁਆਲੇ ਇਹ ਪਹਾੜੀ ਏਰੀਆ ਹੈ ਨਾ, ਤਾਂ ਉਸ ਕਰਕੇ ਸਿਆਲਾਂ ਦੇ ਮੌਸਮ 'ਚ ਬੰਦ ਹੋ ਜਾਂਦਾ। ਆਪਾਂ ਮੰਦਿਰ ਦੇ ਦਰਸ਼ਨ ਕਰ ਲਏ ਤੇ ਇੱਥੇ ਬਣਿਆ ਹੋਇਆ ਗਰਮ ਕੁੰਡ। ਹੁਣ ਆਪਾਂ ਗਰਮ ਕੁੰਡ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਮੰਦਿਰ ਦੇ ਬਿਲਕੁਲ ਨੇੜੇ ਹੀ ਹੈ ਤੇ ਬਹੁਤ ਸੰਗਤਾਂ ਇੱਥੇ ਜਾਂਦੀਆਂ ਨੇ, ਪਹਿਲਾਂ ਮੰਦਿਰ ਦੇ ਦਰਸ਼ਨ ਕਰਦੀਆਂ ਨੇ, ਫਿਰ ਗਰਮ ਕੁੰਡ ਦੇ ਦਰਸ਼ਨ। ਤੇ ਆਹ ਜਗ੍ਹਾ ਤੇ ਇੱਥੇ ਗਰਮ ਕੁੰਡ ਬਣਿਆ ਹੋਇਆ ਤੇ ਇੱਥੇ ਗਰਮ ਪਾਣੀ ਆਉਂਦਾ। ਤੇ ਆਪਾਂ ਚੱਲਦੇ ਹਾਂ, ਦਿਖਾਉਂਦੇ ਆ ਤੁਹਾਨੂੰ ਗਰਮ ਕੁੰਡ। ਬਾਕੀ ਸਾਰਾ ਪਾਣੀ ਇੱਥੇ ਜਿਹੜਾ ਉਹ ਠੰਡਾ ਆਉਂਦਾ ਤੇ ਇਹ ਕੁੰਡ ਦੇ ਵਿੱਚ ਜਿਹੜਾ ਉਹ ਗਰਮ ਪਾਣੀ ਆਉਂਦਾ। ਤੇ ਆਹ ਕੁੰਡ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਤੇ ਇਹ ਇੱਥੇ ਗਰਮ ਕੁੰਡ ਆ, ਸਾਰੇ ਇੱਥੇ ਆ ਕੇ ਇਸ਼ਨਾਨ ਕਰਦੇ ਨੇ। ਤੇ ਇਹਦੇ ਆਪਾਂ ਕੋਲੇ ਜਾਂਦੇ ਆ ਤਾਂ ਭਾਫਾਂ ਨਿਕਲਦੀਆਂ ਨੇ, ਸੇਕ ਮਾਰਦਾ ਬਹੁਤ ਜ਼ਿਆਦਾ ਜਿਹੜਾ ਉਹ ਗਰਮ ਪਾਣੀ ਆ। ਤੇ ਉਧਰੋਂ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਕਿੱਥੋਂ ਇਹ ਕੁੰਡ ਦੇ ਵਿੱਚ ਜਿਹੜਾ ਉਹ ਸਾਰਾ ਜਲ ਇਹ ਆਉਂਦਾ। ਉਹ ਜਗ੍ਹਾ ਤੋਂ ਸਾਹਮਣੇ ਤੋਂ ਇੱਥੇ ਕੁੰਡ ਦੇ ਵਿੱਚ ਜਿਹੜਾ ਸਾਰਾ ਜਲ ਆਉਂਦਾ ਆਹ ਥਾਂ ਦੇ ਵਿੱਚੋਂ। ਤੇ ਉਧਰ ਵੀ ਦਿਖਾ ਦਿੰਦੇ ਆ, ਉਹ ਸਾਈਡ ਵੀ ਕੁੰਡ ਜਿਹੜਾ ਉਹ ਬਣਿਆ ਹੋਇਆ। ਤੇ ਇਹ ਆਪਾਂ ਦੇਖਦੇ ਆ। ਆ ਵੀ ਹਾਂਜੀ ਬਈ ਇੱਥੋਂ ਆਉਂਦਾ,
ਹਾਂ, ਇੱਥੋਂ ਗਰਮ ਪਾਣੀ ਪਹਾੜਾਂ ਚੋਂ ਆਉਂਦਾ।
ਠੀਕ ਆ, ਉੱਪਰੋਂ ਕਹਿੰਦੇ ਪਹਾੜਾਂ ਚੋਂ ਆ, ਇੱਥੋਂ ਗਰਮ ਪਾਣੀ ਆਉਂਦਾ, ਫਿਰ ਇੱਥੋਂ ਕੁੰਡ ਦੇ ਵਿੱਚ ਜਾਂਦਾ ਸਾਰਾ ਜਿਹੜਾ ਉਹ ਗਰਮ ਪਾਣੀ ਆ। ਆ ਵੀ ਗਰਮ ਪਾਣੀ ਦਾ ਹੀ ਕੁੰਡ ਆ।
ਹਾਂਜੀ ਹਾਂਜੀ ਹਾਂਜੀ।
ਆਹ ਕੁੰਡ ਵੀ ਆ ਜਿਹੜਾ ਗਰਮ ਪਾਣੀ ਦਾ ਹੀ ਆ, ਬਹੁਤ ਗਰਮ ਆ।
ਪਾਣੀ ਬਹੁਤ ਜ਼ਿਆਦਾ ਗਰਮ,
ਸਾਰੇ ਇੱਥੇ ਇਸ਼ਨਾਨ ਕਰਦੇ ਨੇ। ਕਿੰਨਾ ਕੁ ਗਰਮ ਆ ਬਾਈ?
ਬਹੁਤ ਜ਼ਿਆਦਾ ਗਰਮ ਆ ਪਾਣੀ ਬਈ। ਆਪਾਂ ਜਿਵੇਂ ਉਬਾਲ ਕੇ ਰੱਖਦੇ ਆ ਉਦਾਂ ਪਾਣੀ ਆ,
ਇਹਦਾ ਗੀਜ਼ਰ ਨਾਲੋਂ ਵੀ ਜ਼ਿਆਦਾ ਗਰਮ ਆ ਪਾਣੀ।
ਨੈਚੁਰਲ ਬਿਊਟੀ ਨੇ ਬਈ।
ਹਾਂ, ਬਾਕੀ ਸਾਰਾ ਉਧਰ ਜਿਵੇਂ ਉਹ ਨਦੀ ਆ, ਉਹਦਾ ਠੰਡਾ ਪਾਣੀ ਆ, ਨਦੀ ਵਗ ਰਹੀ ਆ, ਤੇ ਇਹ ਕੁੰਡ ਦਾ ਸਾਰਾ ਗਰਮ ਪਾਣੀ ਆ। ਆਪਾਂ ਬਦਰੀਨਾਥ ਧਾਮ ਦੇ ਦਰਸ਼ਨ ਕਰ ਲਏ, ਹੁਣ ਆਪਾਂ ਜਾ ਰਹੇ ਹਾਂ ਇੱਥੋਂ ਮਾਨਾ ਪਿੰਡ, ਜਿਹੜਾ ਕਿ ਇੰਡੀਆ ਦਾ ਲਾਸਟ ਵਿਲੇਜ ਹੈ, ਇੰਡੀਆ ਦਾ ਆਖਰੀ ਪਿੰਡ ਆ ਜਿਹੜਾ ਉਹ Manna village. ਬਦਰੀਨਾਥ ਧਾਮ ਤੋਂ 4 ਕਿਲੋਮੀਟਰ ਹੈ। ਤੇ ਚੱਲਦੇ ਹਾਂ ਆਪਾਂ ਉਧਰ ਨੂੰ। ਤਕਰੀਬਨ 10-15 ਮਿੰਟ ਆਪਾਂ ਨੂੰ ਜਿਹੜੇ ਲੱਗਣਗੇ। ਤੇ ਉਹ ਪਿੰਡ ਦੇ ਵਿੱਚ ਮਤਲਬ ਦੁਕਾਨਾਂ ਵਗੈਰਾ ਸਾਰਾ ਕੁਝ ਹੈਗਾ। ਤੇ ਉਹ ਤੋਂ ਅੱਗੇ ਚੀਨ ਜਿਹੜਾ ਉਹ ਸਟਾਰਟ ਹੋ ਜਾਂਦਾ। ਉਹ ਪਿੰਡ ਤੋਂ ਕਹਿੰਦੇ ਵੀ 40-50 ਕਿਲੋਮੀਟਰ ਦੀ ਦੂਰੀ ਤੇ ਚੀਨ ਦਾ ਮਤਲਬ ਬਾਰਡਰ ਹੈ, ਚੀਨ ਤੇ ਇੰਡੀਆ ਦਾ ਬਾਰਡਰ ਆ। ਚੱਲਦੇ ਹਾਂ ਮਾਨਾ ਪਿੰਡ, ਦੇਖਦੇ ਹਾਂ ਜਾ ਕੇ। ਆਪਾਂ ਚੱਲਣ ਲੱਗੇ ਹਾਂ ਜੀ ਹੁਣ ਮਾਨਾ ਪਿੰਡ ਦੇ ਲਈ। ਤੇ ਜਿਹੜੀ ਗੱਡੀ ਦੇ ਵਿੱਚ ਆਪਾਂ ਆਏ ਸੀਗੇ ਬਦਰੀਨਾਥ ਧਾਮ ਤੱਕ, ਹਾਂਜੀ ਹਾਂਜੀ ਬੈਠੋ, ਤੇ ਉਹਦੇ ਵਿੱਚ ਆਪਾਂ ਜਾ ਰਹੇ ਹਾਂ। ਤੇ ਬਾਈ ਨੂੰ ਇਹ ਕਹਿਤਾ ਸੀ, ਬਾਈ ਕਹਿੰਦੇ ਆਪਾਂ ਲੈ ਜਾਂਗੇ ਤੁਹਾਨੂੰ ਉੱਥੇ। ਆਪਾਂ ਚੱਲ ਪਏ ਜੀ ਸ਼੍ਰੀ ਬਦਰੀਨਾਥ ਧਾਮ ਤੋਂ ਮਾਨਾ ਪਿੰਡ ਵੱਲ ਨੂੰ। ਤੇ ਜਦੋਂ ਆਪਾਂ ਇੱਥੇ ਪਹੁੰਚੇ ਸੀ ਤਾਂ ਉਦੋਂ ਹੀ ਮੀਂਹ ਸਟਾਰਟ ਹੋ ਗਿਆ ਸੀ ਤੇ ਮੀਂਹ ਆਉਣ ਕਰਕੇ ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਆਹ ਰਸਤਾ ਜਾਂਦਾ ਮਾਨਾ ਪਿੰਡ ਨੂੰ, ਬਹੁਤ ਸੋਹਣਾ ਰਾਹ। ਤੇ ਅੱਜ ਆਪਾਂ ਆਖਰੀ ਵਿਲੇਜ ਜਿਹੜਾ ਉਹ ਦੇਖਾਂਗੇ ਇੰਡੀਆ ਦਾ। ਤੇ ਉੱਥੇ ਦੁਕਾਨਾਂ ਬਹੁਤ ਕੁਝ ਆਪਾਂ ਨੂੰ ਦੇਖਣ ਨੂੰ ਜਿਹੜਾ ਉਹ ਮਿਲੂ। ਦੇਖਦੇ ਹਾਂ ਵੀ ਕਿਹੋ ਜਿਹਾ ਪਿੰਡ ਆ ਹਨਾ, ਆਖਰੀ ਪਿੰਡ ਇੰਡੀਆ ਦਾ, ਚੀਨ ਦੇ ਬਾਰਡਰ ਦੇ ਬਿਲਕੁਲ ਨੇੜੇ ਆ ਉਹ। ਤੇ ਇੱਥੇ ਬਦਰੀਨਾਥ ਧਾਮ ਦੇ ਆਲੇ ਦੁਆਲੇ ਹੋਟਲ ਬਹੁਤ ਜ਼ਿਆਦੇ ਨੇ, ਬਹੁਤ ਦੂਰ ਤੱਕ ਇਹ ਮਾਰਕੀਟ ਫੈਲੀ ਹੋਈ ਆ।
ਤੂੰ 500 ਕਹਿ ਰਹੇ ਸੀ, ਨਾਲੇ 150 ਰੁਪਏ 100 ਗ੍ਰਾਮ ਕਰ ਆਪਣਾ, 100 ਰੁਪਏ ਦੇ 150 ਗ੍ਰਾਮ ਕਹਿ ਰਹੇ।
500 ਰੁਪਏ
ਆਪਾਂ ਪਹੁੰਚ ਗਏ ਜੀ ਮਾਨਾ ਪਿੰਡ ਤੇ ਉਧਰ ਸਾਹਮਣੇ ਆ ਗਿਆ ਗੇਟ ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉੱਤੇ ਉੱਪਰ ਲਿਖਿਆ ਹੋਇਆ ਫਸਟ ਇੰਡੀਅਨ ਵਿਲੇਜ ਮਾਨਾ ਤੇ ਲਾਸਟ ਵਿਲੇਜ ਵੀ ਇਹਨੂੰ ਕਹਿ ਦਿੰਦੇ ਆ ਤੇ ਫਸਟ ਵੀ ਇਹਨੂੰ ਕਹਿ ਦਿੰਦੇ ਆ। ਉੱਪਰ ਬੋਰਡ ਤੇ ਫਸਟ ਲਿਖਿਆ ਹੋਇਆ, ਵੈਸੇ ਲਾਸਟ ਹੈ, ਇਹ ਤੋਂ ਅੱਗੇ ਕੋਈ ਪਿੰਡ ਨਹੀਂ, ਕੋਈ ਵਸੋਂ ਨਹੀਂ ਹੈਗੀ।
ਆ ਚੁੱਕਿਆ ਇਹਦਾ ਮੇਨ ਗੇਟ ਤੇ ਆਹ ਸਾਹਮਣੇ ਕਰਵਾ ਰਹੇ ਨੇ ਲੋਕ ਤੇ ਇਹ ਤੋਂ ਚੱਲਾਂਗੇ ਆਪਾਂ ਅੰਦਰ। ਉਹ ਜਿਹੜਾ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਉਹ ਆ ਜੀ
ਲਓ ਜੀ, ਆਪਾਂ ਐਂਟਰ ਕਰਨ ਲੱਗੇ ਆ ਮਾਨਾ ਪਿੰਡ ਦੇ ਵਿੱਚ।
ਭਾਰਤ ਦਾ ਆਖਰੀ ਪਿੰਡ ਆ ਤੇ ਹੁਣ ਇਹਨੂੰ ਪਹਿਲਾ ਪਿੰਡ ਵੀ ਕਹਿ ਦਿੰਦੇ ਨੇ।
ਸਾਨੂੰ ਸਾਰਿਆਂ ਨੂੰ ਬਹੁਤ ਐਕਸਾਈਟਮੈਂਟ ਸੀ ਇਹ ਪਿੰਡ ਦੇਖਣ ਦੀ,
ਤੇ ਆਹ ਪਿੰਡ ਘੁੰਮਣ ਆਏ ਆਪਾਂ ਹੁਣ, ਦਿਖਾਉਂਦੇ ਆ ਤੁਹਾਨੂੰ ਅੱਗੇ, ਆਪਣਾ ਵੀਡੀਓ ਦੇ ਵਿੱਚ ਬਣੇ ਰਹੋ।
ਮਾਨਾ ਪਿੰਡ।
ਪਿੰਡ ਬਣਿਆ
भाई रहते भी हैं इस गांव में, लोग रहते हैं?
ਬਿਲਕੁਲ
6 महीने रहते हैं।
6 महीने रहते हैं गर्मी के मौसम में,
ਨਦੀ ਦੇ ਕਿਨਾਰੇ
गर्मी को।
फिर नीचे चले जाते हैं। ਠੀਕ ਹੈ ਜੀ, 6 ਮਹੀਨੇ ਰਹਿੰਦੇ ਨੇ ਬਾਈ ਹੁਣੀ ਕਹਿੰਦੇ, ਬਾਕੀ ਟਾਈਮ ਉਹ ਥੱਲੇ ਚਲੇ ਜਾਂਦੇ ਨੇ ਠੰਡ ਦੇ ਟਾਈਮ ਦੇ ਵਿੱਚ।
ਤੇ ਜਿਹੜੇ ਰਹਿਣ ਵਾਲੇ ਲੋਕ ਆ ਨਾ, ਸਿਰਫ 6
ਬਿਲਕੁਲ ਨੇੜੇ ਪਹੁੰਚ ਗਏ ਮਾਨਾ ਪਿੰਡ ਦੇ ਤੇ ਇੱਥੇ ਪਾਰਕਿੰਗ ਬਣੀ ਹੋਈ ਹੈ ਤੇ ਇੱਥੇ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਫਿਰ ਆਪਾਂ ਗੱਡੀ ਦੇ ਵਿੱਚ ਉਤਰਦੇ ਹਾਂ ਤੇ ਸਾਰਾ ਪਿੰਡ ਘੁੰਮਦੇ ਹਾਂ।
ਕੋਈ ਨਾ।
ਹਾਂਜੀ ਹਾਂਜੀ, ਚਲੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਾਨਾ ਪਿੰਡ। ਸਾਰਿਆਂ ਨੂੰ ਬਹੁਤ ਚਾਅ ਸੀ, ਐਕਸਾਈਟਮੈਂਟ ਸੀ ਹਨਾ ਇਹ ਪਿੰਡ ਦੇਖਣ ਦੀ। ਹੈ ਬਾਈ, ਪੂਰੀ ਐਕਸਾਈਟਮੈਂਟ ਸੀ ਨਾ ਇਹ ਪਿੰਡ ਦੇਖਣ ਦੀ?
ਪੂਰੀ ਐਕਸਾਈਟਮੈਂਟ ਸੀਗੀ। ਅੱਜ ਉਹ ਵੀ ਕਰੇ ਲਈ ਆਪਾਂ ਨੇ ਐਕਸਾਈਟਮੈਂਟ ਪੂਰੀ ਆਪਣੀ।
ਹਾਂ ਜੀ,
ਅੱਜ ਆ ਗਏ ਆਪਾਂ ਭਾਰਤ ਦੇ ਅਖੀਰਲੇ ਪਿੰਡ ਦੇ ਵਿੱਚ।
ਹਾਂ ਜੀ, ਹਾਂ। ਘੁੰਮਦੇ ਹਾਂ, ਸਾਰਾ ਪਿੰਡ ਘੁਮਾਉਂਦੇ ਹਾਂ ਤੁਹਾਨੂੰ, ਕੀ ਕੀ ਕੁਝ ਹੈਗਾ ਪਿੰਡ ਦੇ ਵਿੱਚ ਸਾਰਾ ਦੇਖਦੇ ਹਾਂ। ਚਲੋ ਵੀ ਨੌਜਵਾਨੋ, ਮਾਨਾ ਪਿੰਡ ਦੇ ਵਿੱਚ ਆਪਾਂ ਐਂਟਰ ਹੋਣ ਲੱਗੇ ਹਾਂ ਤੇ ਇੱਥੋਂ ਮਾਨਾ ਪਿੰਡ ਜਿਹੜਾ ਸ਼ੁਰੂ ਹੋ ਜਾਂਦਾ। ਪਹਿਲਾਂ ਸਾਰੀ ਇਹ ਮਾਰਕੀਟ ਬਣੀ ਹੋਈ ਹੈ ਤੇ ਆਹ ਇੱਥੇ ਗੇਟ ਆਉਂਦਾ ਤੇ ਪ੍ਰਵੇਸ਼ ਦੁਆਰ ਬਣਿਆ ਹੋਇਆ। ਆਪਾਂ ਚੱਲਦੇ ਹਾਂ ਅੰਦਰ, ਐਂਟਰੀ ਜਿਹੜੀ ਉਹ ਕਰਦੇ ਹਾਂ। ਤੇ ਇੱਧਰ ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਕਿਉਂਕਿ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਤੇ ਜਿੰਨਾ ਵੀ ਮਤਲਬ ਯਾਤਰੀ ਆਉਂਦਾ, ਸ਼ਰਧਾਲੂ ਆਉਂਦੇ ਨੇ ਬਦਰੀਨਾਥ ਜਾਂ ਆਪਣੇ ਹੇਮਕੁੰਟ ਸਾਹਿਬ, ਉਹ ਸਾਰੇ ਫਿਰ ਇੱਥੇ ਆ ਹੋ ਕੇ ਜਾਂਦੇ ਨੇ। ਤੇ ਇੱਥੇ ਇੱਕ ਆਖਰੀ ਦੁਕਾਨ ਵੀ ਹੈਗੀ ਆਪਣੇ ਦੇਸ਼ ਦੀ, ਭਾਰਤ ਦੀ ਆਖਰੀ ਦੁਕਾਨ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਸਾਰੀਆਂ ਹੋਰ ਦੁਕਾਨਾਂ ਖਾਣ ਪੀਣ ਵਾਲੀਆਂ। ਤੇ ਦੇਖ ਲਓ ਵੀ ਆਪਾਂ ਭਾਰਤ ਦੇ ਅਖੀਰਲੇ ਪਿੰਡ ਦੇ ਵਿੱਚ ਆ ਗਏ। ਪਹਿਲਾਂ ਇਹਨੂੰ ਅਖੀਰਲਾ ਪਿੰਡ ਕਿਹਾ ਜਾਂਦਾ ਸੀ, ਹੁਣ ਇੱਥੇ ਬੋਰਡ ਲੱਗੇ ਹੋਏ ਨੇ ਫਸਟ ਵਿਲੇਜ ਦੇ, ਕਿਉਂਕਿ ਇਹ ਤੋਂ ਅੱਗੇ ਚੀਨ ਸਟਾਰਟ ਹੋ ਜਾਂਦਾ ਤੇ ਫਿਰ ਚੀਨ ਵਾਲੀ ਸਾਈਡ ਤੋਂ ਇਹਨੂੰ ਫਸਟ ਵਿਲੇਜ ਜਿਹੜਾ ਉਹ ਮੰਨਿਆ ਜਾਂਦਾ ਤੇ ਲਾਸਟ ਵਿਲੇਜ ਵੀ ਕਹਿ ਦਿੰਦੇ ਨੇ ਤੇ ਫਸਟ ਵਿਲੇਜ ਵੀ ਕਹਿ ਦਿੰਦੇ ਨੇ। ਤੇ ਦੁਕਾਨਾਂ, ਮਾਰਕੀਟ ਸਾਰੀ ਹੈ ਨਾ ਹੈਗੀ, ਜਿਵੇਂ ਆਪਣੇ ਆਮ ਸ਼ਹਿਰਾਂ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ। ਤੇ ਗੱਡੀ ਵਾਲੇ ਬਾਈ ਨੇ ਦੱਸਿਆ ਸੀ, ਬਾਈ ਕਹਿੰਦੇ ਵੀ 6 ਮਹੀਨੇ ਹੀ ਇੱਥੇ ਲੋਕ ਰਹਿੰਦੇ ਨੇ ਘਰਾਂ ਦੇ ਵਿੱਚ, ਬਾਕੀ ਟਾਈਮ ਉਹ ਥੱਲੇ ਜਾਂਦੇ ਨੇ, ਗਰਮੀ ਦੇ ਟਾਈਮ 'ਚ ਰਹਿੰਦੇ ਨੇ। ਇੱਥੇ ਥੋੜ੍ਹਾ ਥੋੜ੍ਹਾ ਦਮ ਵੀ ਫੁੱਲਦਾ ਉਚਾਈ ਤੇ ਹੋਣ ਕਰਕੇ। ਤਕਰੀਬਨ ਮੈਨੂੰ ਲੱਗਦਾ ਵੀ ਇਹਦੀ ਉਚਾਈ 11,000 ਫੁੱਟ ਹੋਊ। ਬਹੁਤ ਵੱਡੀ ਮਾਰਕੀਟ ਆ।
ਤੇ ਆਪਾਂ ਇੱਥੇ ਇੱਕ ਦੁਕਾਨ ਦੇ ਉੱਪਰ ਰੁਕੇ ਹਾਂ ਤੇ ਆ ਇੱਥੇ ਮਾਤਾ ਜੀ ਨੇ ਹੱਥੀਂ ਸਾਰੀਆਂ ਚੀਜ਼ਾਂ ਬੁਣਦੇ ਨੇ। ਆ ਜਿੰਨਾ ਵੀ ਸਮਾਨ ਤੁਸੀਂ ਇਹਨਾਂ ਦੀ ਦੁਕਾਨ ਦੇ ਉੱਪਰ ਦੇਖ ਰਹੇ ਹੋ, ਸਾਰਾ ਇਹਨਾਂ ਨੇ ਹੱਥੀਂ ਬੁਣਿਆ ਹੋਇਆ। ਤੇ ਜੇ क्या बना रहे हो आप?
ये मैं मोजे बना रही हूँ।
मोजे बना रहे हो आप, ठीक है जी। जो आपके बच्चे हैं उनका जन्म इसी गांव का होगा? ठीक है, वो भी यहीं रहते हैं?
वो आजकल तो नीचे रहते हैं।
नीचे रहते हैं, वो तो जॉब करते हैं। ठीक है, ठीक है। आप नवंबर में फिर नीचे चले जाते हो?
हाँ जी।
ਠੀਕ ਹੈ ਜੀ, ਠੀਕ ਹੈ।
नवंबर में चले जाते।
ਓਨਾ ਸਮਾਂ ਇੱਥੇ ਰਹਿੰਦੇ ਆ ਜਿੰਨਾ ਸਮਾਂ ਇੱਥੇ ਮਤਲਬ ਰਹਿਣ ਯੋਗ ਹੁੰਦਾ ਮੌਸਮ, ਹਨਾ। ਤੇ ਜ਼ਿਆਦਾ ਬਰਫ਼ ਪੈ ਜਾਂਦੀ ਆ, ਫਿਰ ਇਹ ਥੱਲੇ ਚਲੇ ਜਾਂਦੇ ਨੇ। ਹੱਥੀਂ ਸਮਾਨ ਬਣਾਉਂਦੇ ਨੇ, ਇੱਥੇ ਟੂਰਿਸਟ ਆਉਂਦੇ ਨੇ, ਫਿਰ ਉਹ ਸਮਾਨ ਖਰੀਦ ਕੇ ਲੈ ਕੇ ਜਾਂਦੇ ਨੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗੇ ਉਹ ਮਾਰਕੀਟ ਜਿਹੜੀ ਉਹ ਦੇਖ ਲੈਂਦੇ ਹਾਂ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਬਹੁਤ ਜ਼ਿਆਦਾ ਨੇ, ਸਾਰਾ ਕੁਝ ਤੁਹਾਨੂੰ ਤਕਰੀਬਨ ਇਹ ਮਾਰਕੀਟ ਦੇ ਵਿੱਚ ਮਿਲ ਜੂ। ਇਹ ਪਿੰਡ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਨੇ, ਐ ਨਹੀਂ ਹੈਗਾ ਵੀ ਜਿੱਥੇ ਚਾਰ ਕੁ ਦੁਕਾਨਾਂ ਨੇ। ਬਹੁਤ ਵੱਡੀ ਮਾਰਕੀਟ ਹੈ, ਜਿਵੇਂ ਆਪਣੇ ਸ਼ਹਿਰਾਂ ਦੇ ਵਿੱਚ ਮਾਰਕੀਟ ਹੁੰਦੀ ਆ, ਜਿਵੇਂ ਛੋਟਾ ਕੋਈ ਸ਼ਹਿਰ ਕਹਿ ਦਈਏ, ਕਸਬਾ ਕਹਿ ਦਈਏ, ਉਹਦੇ ਜਿੰਨੀਆਂ ਦੁਕਾਨਾਂ ਨੇ। ਤੇ ਇੱਥੇ ਜਿਹੜੇ ਦੁਕਾਨਾਂ ਵਾਲੇ ਨੇ ਸਾਰੇ ਪਿੰਡ ਦੇ ਹੀ ਨੇ ਤੇ ਜ਼ਿਆਦਾਤਰ ਉਹ ਇੱਥੇ ਦੇ ਹੀ ਨੇ। ਤੇ ਉਹ ਆਪਦਾ ਫਿਰ ਕਮਾਈ ਦਾ ਸਾਧਨ ਉਹਨਾਂ ਦਾ ਇਹੀ ਆ ਵੀ ਟੂਰਿਸਟ ਇੱਥੇ ਆਉਂਦਾ ਤੇ ਫਿਰ ਉਹ ਇੱਥੋਂ ਖਰੀਦਦਾਰੀ ਕਰਦੇ ਨੇ। ਇੱਥੇ ਹੋਟਲ ਵਗੈਰਾ ਐਵੇਂ ਦੀਆਂ ਚੀਜ਼ਾਂ ਸਾਰੀਆਂ ਹੈਗੀਆਂ ਨੇ। ਤੇ ਹੁਣ ਆਪਾਂ ਜਾ ਰਹੇ ਹਾਂ ਲਾਸਟ ਦੁਕਾਨ ਜਿਹੜੀ ਉਹ ਦੇਖਣ ਲਈ ਮਾਨਾ ਪਿੰਡ ਦੀ, ਉਧਰ ਨੂੰ ਚੱਲਦੇ ਹਾਂ। ਤੇ ਆਲੇ ਦੁਆਲੇ ਦਾ ਨਜ਼ਾਰਾ ਬਹੁਤ ਸੋਹਣਾ ਮਾਨੇ ਪਿੰਡ ਤੋਂ, ਬਹੁਤ ਖੂਬਸੂਰਤ ਨਜ਼ਾਰਾ। ਆਪਾਂ ਜਾ ਰਹੇ ਹਾਂ ਆਖਰੀ ਦੁਕਾਨ ਵੱਲ, ਜਿਹੜੀ ਮਾਨਾ ਪਿੰਡ ਦੀ ਆਖਰੀ ਦੁਕਾਨ ਆ, ਭਾਰਤ ਦੀ ਜਿਹੜੀ ਆਖਰੀ ਦੁਕਾਨ ਆ। ਤੇ ਇੱਥੇ ਹੈਗਾ ਮੰਦਿਰ ਬਣਿਆ ਹੋਇਆ, ਤੇ ਮੰਦਿਰ ਵੀ ਆਪਾਂ ਜਿਹੜਾ ਉਹ ਦੇਖ ਲੈਂਦੇ ਆ। ਮੰਦਿਰ ਬਹੁਤ ਸੋਹਣਾ ਬਣਾਇਆ ਹੋਇਆ ਤੇ ਇਮਾਰਤ ਮੰਦਿਰ ਦੀ ਬਹੁਤ ਸੋਹਣੀ ਬਣਾਈ ਹੋਈ ਆ। ਤੇ ਇਧਰੋਂ ਆਉਂਦੀ ਆ ਨਦੀ, ਝਰਨਾ ਵਗਦਾ ਇੱਕ ਤਰੀਕੇ ਦਾ ਬਹੁਤ ਵੱਡਾ, ਬਹੁਤ ਤੇਜ਼ ਵਹਾਅ ਇਹਦਾ। ਜ਼ੂਮ ਕਰਕੇ ਦਿਖਾ ਦਿੰਦੇ ਆਪਾਂ। ਤੇ ਇੱਧਰ ਆ ਸਾਹਮਣੇ ਹੈਗਾ ਮੰਦਿਰ, ਤੇ ਆ ਇੱਥੇ ਮੰਦਿਰ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਤੇ ਬਹੁਤ ਵੱਡੀ ਮਾਰਕੀਟ ਆ, 1-1.5 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਜਿਹੜਾ ਪਿੰਡ ਫੈਲਿਆ ਹੋਇਆ ਮਾਨਾ ਪਿੰਡ ਆ। ਇੱਥੇ ਆਇਆ ਦਰਵਾਜ਼ਾ ਦੇ ਉੱਪਰ ਲਿਖਿਆ ਹੋਇਆ ਸਵਰਗ ਰੋਹਣ ਮਾਰਗ, ਤੇ ਆਪਾਂ ਚੱਲਦੇ ਹਾਂ ਅੰਦਰ ਨੂੰ। ਤੇ ਜਿਹੜੀ ਲਾਸਟ ਸ਼ਾਪ ਆ ਉਹ ਵੀ ਇੱਧਰ ਨੂੰ ਆ, ਸਵਰਗ ਦਾ ਮਾਰਗ ਕਿਹਾ ਜਾਂਦਾ ਇਹਨੂੰ। ਆ ਸਵਰਗ ਦੁਆਰ ਤੋਂ ਅੱਗੇ ਆ ਕੇ ਇੱਥੇ ਪੰਜੇ ਪਾਂਡਵ ਤੇ ਛੇਵੀਂ ਦ੍ਰੋਪਦੀ, ਤੇ ਇਹਨਾਂ ਦੇ ਜਿਹੜੇ ਇੱਥੇ ਉਹ ਮੂਰਤੀਆਂ ਨੇ, ਕਿਹਾ ਜਾਂਦਾ ਵੀ ਜਿਹੜੇ ਪਾਂਡਵ ਸੀ ਉਹ ਇਸੇ ਰਾਸਤੇ ਰਾਹੀਂ ਸਵਰਗ ਨੂੰ ਜਿਹੜੇ ਉਹ ਗਏ ਸੀ। ਤੇ ਆਹ ਸਾਰੇ ਇੱਥੇ ਮੂਰਤੀਆਂ ਬਣਾਈਆਂ ਹੋਈਆਂ ਨੇ ਸਵਰਗ ਦੁਆਰ ਤੋਂ ਅੱਗੇ ਆ ਕੇ, ਤੇ ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ, ਨਾਮ ਜਿਹੜੇ ਉਹ ਲਿਖੇ ਹੋਏ ਨੇ ਪਾਂਡਵਾਂ ਦੇ ਨਾਮ, ਸਾਰਾ ਕੁਝ ਜਿਹੜਾ ਉਹ ਲਿਖਿਆ ਹੋਇਆ।
ਸਾਰੇ ਪਾਂਡਵਾਂ ਦੇ ਇੱਥੇ ਮੂਰਤੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ। ਤੇ ਇਧਰੋਂ ਫਰੰਟ ਤੋਂ ਵੀ ਦਿਖਾ ਦਿੰਦੇ ਆਪਾਂ, ਪੰਜ ਪਾਂਡਵ ਤੇ ਛੇਵੀਂ ਦਰੋਪਦੀ। ਤੇ ਆਪਾਂ ਪਿੰਡ ਦੇ ਬਿਲਕੁਲ ਐਂਡ ਤੇ ਪਹੁੰਚ ਗਏ। ਇੱਥੇ ਲਾਸਟ ਜਿਹੜੀ ਉਹ ਸ਼ਾਪ ਆ ਤੇ ਉਹਦੇ ਉੱਪਰ ਲਿਖਿਆ ਵੀ ਹੋਇਆ ਵੀ ਇੰਡੀਆ ਦੀ ਇਹ ਪਹਿਲੀ ਦੁਕਾਨ ਆ, ਪਹਿਲੀ ਕਹਿ ਲਓ ਆਖਰੀ ਕਹਿ ਲਓ, ਹਨਾ। ਤੇ ਆ ਇੱਥੇ ਇਹਨਾਂ ਨੇ ਲਿਖਿਆ ਹੋਇਆ India's first tea shop, India ਦੀ ਇਹ ਫਸਟ ਟੀ ਸ਼ਾਪ ਆ, ਆਖਰੀ ਸ਼ਾਪ ਟੀ ਸ਼ਾਪ ਵੀ ਕਹਿ ਸਕਦੇ ਹਾਂ ਤੇ ਫਸਟ ਟੀ ਸ਼ਾਪ ਵੀ ਇਹਨੂੰ ਜਿਹੜਾ ਉਹ ਕਹਿ ਸਕਦੇ ਹਾਂ। ਤੇ ਇਹ ਤੋਂ ਅੱਗੇ ਇਹ ਪਿੰਡ ਦੀ ਸਮਾਪਤੀ ਹੈ, ਇਹ ਤੋਂ ਅੱਗੇ ਕੁਝ ਵੀ ਨਹੀਂ, ਨਾ ਕੋਈ ਬਸੋਂ ਹੈ। ਤੇ ਇਹ ਲਾਸਟ ਜਿਹੜੀ ਉਹ ਸ਼ਾਪ ਆ। ਆ ਉੱਪਰ ਦੁਕਾਨ ਦਾ ਤੁਸੀਂ ਬੋਰਡ ਦੇਖ ਸਕਦੇ ਹੋ, ਲਿਖਿਆ ਹੋਇਆ I love Mana first shop of India, India ਦੀ ਪਹਿਲੀ ਦੁਕਾਨ। ਤੇ ਇੱਥੇ ਚਾਹ ਵਗੈਰਾ ਸਾਰਾ ਕੁਝ ਜਿਹੜਾ ਉਹ ਮਿਲਦਾ ਨਾ, ਖਾਣ ਪੀਣ ਵਾਲੀਆਂ ਚੀਜ਼ਾਂ, ਚਾਹ ਵਗੈਰਾ ਤੁਸੀਂ ਕੌਫੀ ਵਗੈਰਾ ਜਿਹੜੀ ਉਹ ਪੀ ਸਕਦੇ ਹੋ। ਤੇ ਇੱਥੇ ਜਿਹੜੀ ਪਿੰਡ ਦੀ ਸਮਾਪਤੀ ਹੋ ਜਾਂਦੀ ਆ। ਬਹੁਤ ਵੱਡਾ ਪਿੰਡ ਆ ਇਹ, ਜਿਵੇਂ ਆਪਾਂ ਤੁਹਾਨੂੰ ਸਾਰੀ ਮਾਰਕੀਟ ਜਿਹੜੀ ਉਹ ਦਿਖਾਈ ਹੋਆ। ਤੇ ਇੱਥੇ ਬੈਠ ਕੇ ਚਾਹ ਪੀਣ ਨੂੰ ਸਾਰਾ ਬਣਿਆ ਹੋਇਆ ਹਨਾ। ਤੇ ਦੁਕਾਨ ਆਪਾਂ ਸਾਰੀ ਦੇਖ ਲਈ ਤੇ ਇਧਰੋਂ ਵੀ ਆਪਾਂ ਜਿਹੜਾ ਉਹ ਦੇਖ ਲੈਂਦੇ ਆ। ਤੇ ਇੱਥੇ ਨਾਲ ਇਹ ਤਿਰੰਗਾ ਲੱਗਿਆ ਹੋਇਆ। ਤੇ ਇੱਥੇ ਜਿਹੜੀ ਉਹ ਸਮਾਪਤੀ ਹੋ ਜਾਂਦੀ ਆ ਮਾਨਾ ਪਿੰਡ ਦੀ। ਤੇ ਇਹਦੇ ਉੱਪਰ ਕੁਝ ਨਹੀਂ ਹੈਗਾ, ਇਹਦੇ ਉੱਪਰ ਬਸ ਪਹਾੜੀ ਨੇ, ਖਾਲੀ ਆ ਇਹ ਸਾਰਾ, ਮਤਲਬ ਸਮਾਪਤੀ ਆ ਪਿੰਡ ਦੀ, ਆਖਰੀ ਸ਼ਾਪ ਜਾਂ ਪਹਿਲੀ ਦੁਕਾਨ ਇਹਨੂੰ ਕਹਿ ਸਕਦੇ ਆ। ਬਹੁਤ ਸੋਹਣਾ ਪਿੰਡ ਹੈ, ਵਧੀਆ ਲੱਗਿਆ ਪਿੰਡ ਦੇਖ ਕੇ। ਬਹੁਤ ਟਾਈਮ ਦਾ ਮਨ ਸੀਗਾ ਵੀ ਮਾਨਾ ਪਿੰਡ ਦੇਖੀਏ। ਆਪਾਂ ਬੈਠੇ ਆ ਭਾਰਤ ਦੀ ਆਖਰੀ ਦੁਕਾਨ ਤੇ ਜਾਂ ਪਹਿਲੀ ਦੁਕਾਨ ਵੀ ਇਹਨੂੰ ਕਹਿ ਸਕਦੇ ਆ। ਤੇ ਜਿਹੜਾ ਇਹ ਮਾਨਾ ਪਿੰਡ ਆ, ਇਹਦੀ ਉਚਾਈ ਆ ਜਿਹੜੀ ਫੁੱਟਾਂ ਦੇ ਵਿੱਚ 10,500 ਫੁੱਟ ਆ ਤੇ ਬਹੁਤ ਹਾਈਟ ਤੇ ਆ ਇਹ ਪਿੰਡ। ਜਿਵੇਂ ਆਪਾਂ ਤੁਹਾਨੂੰ ਦਿਖਾਇਆ ਵੀ ਇਹ ਤੋਂ ਅੱਗੇ ਕੋਈ ਵਸੋਂ ਨਹੀਂ ਹੈਗੀ। ਤੇ ਇੱਥੇ ਘਰ ਨੇ ਬਹੁਤ ਸਾਰੇ ਤੇ ਹੋਮ ਸਟੇ ਆ, ਹੋਟਲ ਵੀ ਬਣੇ ਹੋਏ ਨੇ। ਤੁਸੀਂ ਜੇ ਇੱਥੇ ਰੁਕਣਾ ਰਹਿ ਵੀ ਸਕਦੇ ਹੋ, ਜੇ ਕਿਸੇ ਨੇ ਮਤਲਬ ਇੱਥੇ ਨਾਈਟ ਸਟੇ ਕਰਨੀ ਉਹ ਵੀ ਤੁਸੀਂ ਕਰ ਸਕਦੇ ਹੋ। ਮੈਨੂੰ ਲੱਗਦਾ ਵੀ ਰੈਂਟ ਬਹੁਤ ਜ਼ਿਆਦਾ ਹੋਊਗਾ ਇੱਥੇ, ਕਿਉਂਕਿ ਜਿਹੜੇ ਹਿਸਾਬ ਨਾਲ ਇੰਨੀ ਹਾਈਟ ਤੇ ਆ ਤੇ ਲਾਸਟ ਪਿੰਡ ਆ, ਟੂਰਿਸਟ ਦੀ ਮੇਨ ਅਟਰੈਕਸ਼ਨ ਹੈ ਇਹ, ਤਾਂ ਕਰਕੇ ਇੱਥੇ ਬਹੁਤ ਬਹੁਤ ਜ਼ਿਆਦਾ ਮਤਲਬ ਰੈਂਟ ਵਗੈਰਾ ਹੋਊ। ਆਪਾਂ ਆਹ ਤੁਹਾਨੂੰ ਦੁਕਾਨ ਦਿਖਾਈ ਹੋਊ ਪਿੱਛੇ ਹੈ ਨਾ, ਤੇ ਇਹ ਜਿਹੜੀ ਚਾਹ ਵਾਲੀ ਦੁਕਾਨ, ਬਾਕੀ ਹੋਰ ਸਾਰਾ ਸਮਾਨ ਮਿਲਦਾ ਤੇ ਬਹੁਤ ਸੋਹਣਾ ਲੱਗਿਆ। ਤੇ ਖਿੱਚ ਲਈਆਂ ਫੋਟੋ ਫੋਟੋ ਮੁੰਡਿਆ? ਹੈ ਖਿੱਚ ਲਈਆਂ, ਠੀਕ ਹੈ ਠੀਕ ਹੈ।
ਖਿੱਚਣ ਦੇ।